ਇੱਦਾਂ ਦਾ ਕੋਈ ਬੰਦਾ ਨਹੀਂਗਾ ਜਿਹੜਾ ਇਹ ਗੱਡੀ ਦਾ ਨਾਮ ਨਾ ਜਾਣਦਾ ਹੋਵੇ। ਗੱਡੀ ਇੱਕੇ ਚੀਜ਼ ਨੂੰ ਵਿਕਦੀ ਆ, ਆਪਣੇ ਨਾਂ ਤੇ ਆਪਣੇ ਰੁਤਬੇ ਨੂੰ। ਨਾ ਹਾਈਟ ਦੇ ਵਿੱਚ ਫੋਰਚੂਨਰ ਤੋਂ ਵੀ ਵੱਡੀ ਆ। 17.5 ਲੱਖ ਰੁਪਇਆ ਸਾਡੇ ਨਾਲ। ਕਈਆਂ ਨੂੰ ਇਹ ਚੀਜ਼ ਵਧੀਆ ਵੀ ਲੱਗਦੀ ਆ, ਕਈਆਂ ਨੂੰ ਵਧੀਆ ਵੀ ਨਹੀਂ ਲੱਗਦੀ। ਹਾਂਜੀ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਇੱਕ ਹੋਰ ਨਵੀਂ ਗੱਡੀ ਤੇ ਇੱਕ ਹੋਰ ਨਵਾਂ ਬਲੌਗ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਇਆ। ਅੱਜ ਆਪਣੇ ਸਾਹਮਣੇ ਇੱਕ ਇੱਦਾਂ ਦੀ ਗੱਡੀ ਆ ਜਿਹਦਾ ਮੈਂ ਨਾਮ ਲਵਾਂ ਚਾਹੇ ਨਾ ਲਵਾਂ ਇੱਕੇ ਬਰਾਬਰ। ਇੱਦਾਂ ਦਾ ਕੋਈ ਬੰਦਾ ਨਹੀਂਗਾ ਜਿਹੜਾ ਇਹ ਗੱਡੀ ਦਾ ਨਾਮ ਨਾ ਜਾਣਦਾ ਹੋਵੇ ਤੇ ਜਿਹਦੀ ਇਹ ਪਰਸਨਲੀ ਫੇਵਰੇਟ ਨਾ ਰਹੀ ਹੋਵੇ। ਅੱਜ ਆਪਣੇ ਸਾਹਮਣੇ ਖੜਿਆ ਮਹਿੰਦਰਾ ਕਲਾਸਿਕ ਟੌਪ ਮਾਡਲ। ਆਪਾਂ ਗੱਲ ਕਰੀਏ ਤੇ ਆਪਾਂ ਦੇਖਦੇ ਹਾਂ ਅੱਜ ਇਹਦੇ ਵਿੱਚ ਆਪਾਂ ਨੂੰ ਕੀ ਕੀ ਮਿਲ ਜਾਂਦਾ। ਐਜ਼ ਪ੍ਰਾਈਸ ਪੁਆਇੰਟ 17.5 ਲੱਖ ਰੁਪਇਆ, 17.5 ਲੱਖ ਰੁਪਇਆ ਇਹ ਗੱਡੀ ਦਾ ਆਪਣਾ ਐਕਸ ਸ਼ੋਰੂਮ ਪ੍ਰਾਈਸ ਆ। ਔਨ ਰੋਡ ਜਾਂਦੇ ਜਾਂਦੇ ਆਪਾਂ ਨੂੰ 20 ਲੱਖ ਦੇ ਨੀਅਰ ਅਬਾਊਟ ਇਹ ਪੈ ਜਾਂਦੀ ਆ। ਤੇ 20 ਲੱਖ ਦੇ ਵਿੱਚ ਇਹ ਗੱਡੀ ਦੇ ਵੈਸੇ ਕੰਪੀਟੀਸ਼ਨ ਹੋਰ ਵੀ ਬਹੁਤ ਨੇ। ਜਿਵੇਂ ਮੈਂ ਗੱਲ ਕਰਾਂ ਆਪਣੀ ਸਕੋਰਪੀਓ ਐਨ ਆ ਗਈ, ਬਟ ਫਿਰ ਵੀ ਇਹ ਗੱਡੀ ਦੀ ਸੇਲ ਤੇ 1% ਵੀ ਇਫੈਕਟ ਨਹੀਂ ਪਿਆ ਯਾਰ। ਇਹ ਜਿਹੜੀ ਫੀਲ ਬਹਿ ਕੇ ਗੱਡੀ ਦੇ ਵਿੱਚ ਆਉਂਦੀ ਆ ਨਾ, ਵਾਈਬ ਕਹਿ ਲਈਏ ਚਾਹੇ ਆਪਾਂ ਫੀਲ ਕਹਿ ਲਈਏ, ਉਹ ਹੋਰ ਕਿਸੇ ਗੱਡੀ ਦੇ ਵਿੱਚ ਬਹਿ ਕੇ ਆਉਂਦੀ ਨਹੀਂ। ਜਿਹੜੇ ਬੰਦੇ ਨੇ ਇੱਕ ਵਾਰ ਡਿਸਾਈਡ ਕਰ ਲੈਣਾ ਕਿ ਸਕਾਰਪੀਓ ਹੀ ਲੈਣੀ ਆ ਤਾਂ ਉਹ ਸਕਾਰਪੀਓ ਹੀ ਲਊਗਾ। ਉਹ ਕੋਈ ਹੋਰ ਗੱਡੀ ਮਤਲਬ ਚਾਹੇ 100 ਗੱਡੀਆਂ ਦੇਖ ਲਏ ਹੋਵੇ, ਚਾਹੇ ਇਹਦੇ ਵਿੱਚ ਫੀਚਰ ਆਉਣ ਚਾਹੇ ਨਾ ਆਉਣ, ਉਹਨੂੰ ਭੋਰਾ ਫਰਕ ਨਹੀਂ ਪੈਂਦਾ। ਤੇ ਜਿਵੇਂ ਮੈਂ ਤੁਹਾਨੂੰ ਦੱਸਾਂ, ਇਹਦੇ ਬਾਰੇ ਆਪਾਂ ਕੰਪਲੀਟ ਡਿਟੇਲਡ ਵੀਡੀਓ ਕਰਦੇ ਹਾਂ। ਬਾਕੀ ਅੱਜ ਆਪਾਂ ਹੋਏ ਸੀਗੇ ਆਪਣਾ Raj vehicles Zirakpur ਦੇ ਵਿੱਚ ਆਪਣਾ ਸ਼ੋਰੂਮ ਅਵੇਲੇਬਲ ਆ। ਬਾਕੀ ਯਾਰ ਇਹਨਾਂ ਦਾ ਬਿਹੇਵੀਅਰ ਤੇ ਇਹਨਾਂ ਦੀ ਸਰਵਿਸ ਵਗੈਰਾ ਇੰਨੀ ਵਧੀਆ ਨਾ, ਜੋ ਤੁਹਾਨੂੰ ਆਪਣੀ ਮਹਿੰਦਰਾ ਦੀ ਕਿਸੇ ਵੀ ਗੱਡੀ ਦੇ ਰਿਲੇਟਡ ਕੋਈ ਵੀ ਸਰਵਿਸ ਹੋਈ ਆ, enquiry ਹੋਈ ਆ, ਜਿਹੜੇ ਮੇਰੇ ਬਾਈ ਨੂੰ ਗੱਡੀ ਨਹੀਂ ਮਿਲ ਰਹੀ, ਅਰੇਂਜ ਨਹੀਂ ਹੋ ਪਾ ਰਹੀ, ਮੈਂ ਇੱਕ ਮੈਮ ਦਾ ਨੰਬਰ ਮੈਂਸ਼ਨ ਕਰ ਦੂੰਗਾ, ਇੱਕ ਵਾਰ ਉਹਨਾਂ ਨਾਲ contact ਕਰ ਸਕਦਾ ਆ। ਤੇ ਗੱਲ ਕਰਦੇ ਹਾਂ ਆਪਾਂ ਸਭ ਤੋਂ ਪਹਿਲਾਂ ਆਪਾਂ ਨੂੰ ਇਹਦੀ ਕੁਛ ਇੱਦਾਂ ਦੀ ਕੀ ਮਿਲ ਜਾਂਦੀ ਆ, ਫਲਿੱਪ ਆਪਾਂ ਨੂੰ ਕੀ ਮਿਲਦੀ ਆ, ਜਿਹਦੇ ਵਿੱਚ ਇੱਕ ਆਪਣਾ ਅਨਲੌਕ ਦਾ ਬਟਨ ਆ, ਇੱਕ ਆਪਾਂ ਮਤਲਬ ਇਹਦੀ ਲਾਈਟਸ ਵਗੈਰਾ ਔਨ ਹੋ ਜਾਂਦੀਆਂ ਨੇ, ਇੱਕ ਆਪਣੇ ਕੋਲ ਅਨਲੌਕ ਦਾ ਬਟਨ ਆ, ਫਲਿੱਪ ਆਪਾਂ ਨੂੰ ਕੀ ਮਿਲ ਜਾਂਦੀ ਆ। ਬਾਕੀ ਜੇ ਮੈਂ ਗੱਲ ਕਰਾਂ ਇੰਜਨ ਦੀ, ਇਹਦੇ ਵਿੱਚ ਆਪਣਾ 2.2 ਲੀਟਰ ਐਮਓ ਹੋਕ ਆਪਣਾ ਡੀਜ਼ਲ ਇੰਜਨ ਆਉਂਦਾ ਆ, ਜਿਹੜਾ ਆਪਣਾ 2184 ਸੀਸੀ ਦੇ ਨੀਅਰ ਅਬਾਊਟ ਆਪਣਾ ਇੰਜਨ ਆ। 130 BHP ਤੇ 300 NM ਦੇ ਨੀਅਰ ਅਬਾਊਟ ਆਪਾਂ ਨੂੰ ਉਹ ਇੰਜਨ ਟਾਰਕ ਪ੍ਰੋਡਿਊਸ ਕਰਕੇ ਦਿੰਦਾ ਆ। ਐਵਰੇਜ ਦੀ ਜੇ ਮੈਂ ਗੱਲ ਕਰਾਂ, 15 kmpl ਦੇ ਨੀਅਰ ਅਬਾਊਟ ਆਪਾਂ ਨੂੰ ਇਹਦੀ ਐਵਰੇਜ ਮਿਲ ਜਾਂਦੀ ਆ। ਫਰੰਟ ਦੇ ਵਿੱਚੋਂ ਜੇ ਮੈਂ ਗੱਲ ਕਰਾਂ ਆਪਣੀ ਇਦਾਂ ਦੀ ਕੁਛ ਲੁੱਕ ਆ। 6 ਸਲੋਟ ਆਪਾਂ ਨੂੰ ਇਹਦੇ ਵਿੱਚ ਗ੍ਰਿਲ ਮਿਲ ਗਈ। ਕ੍ਰੋਮ ਦਾ ਜੇ ਮੈਂ ਗੱਲ ਕਰਾਂ ਆਪਣਾ ਵਧੀਆ ਯੂਜ਼ ਹੋਇਆ, ਮੈਟ ਬਲੈਕ ਵੀ ਆਪਣਾ। ਬਾਕੀ ਟਵਿਨ ਸਪੀਕ ਆਪਣਾ ਲੋਗੋ ਆ ਗਿਆ। ਸੈਟਨ ਸਿਲਵਰ ਦੇ ਵਿੱਚ ਆਪਣੀ ਇਹਦੀ ਥੱਲੇ ਸਕਿਡ ਪਲੇਟ ਆ ਗਈ। ਬਾਕੀ ਆਪਣਾ projector headlamp based headlight unit ਦਾ ਸੈਟਅਪ ਆ। DRL ਆਪਣੇ ਕੋਲ ਇੱਥੇ ਆ ਗਈ ਆ। ਜਿਹੜੀ ਇਹਨਾਂ ਦੀ DRL ਹੈ ਨਾ, ਸ਼ਾਰਪ ਆਈ, ਮੈਨੂੰ ਬਹੁਤ ਸੋਹਣੀ ਲੱਗਦੀ ਆ। ਬਾਕੀ ਇਹ ਆਪਣਾ ਹੈਲੋਜਨ ਦਾ ਸਾਰਾ ਸੈਟਅਪ ਆ। ਥੱਲੇ ਆਪਣੇ ਕੋਲ ਇੰਡੀਕੇਟਰ ਆ ਗਿਆ, ਉਹ ਤੋਂ ਥੱਲੇ ਜਾਈਏ ਆਪਣੇ ਕੋਲ DRL ਆ ਗਈ, ਥੱਲੇ ਆਪਣੇ ਕੋਲ ਫੋਗ ਲੈਂਪ ਆ ਗਿਆ। ਬਾਕੀ ਇਹਦੇ ਵਿੱਚ ਆਪਣਾ ਜਿਵੇਂ ਮੈਂ ਗੱਲ ਕਰਾਂ, ਆਪਾਂ ਨੂੰ ਫਰੰਟ ਦੇ ਵਿੱਚ ਪਾਰਕਿੰਗ ਸੈਂਸਰ ਵਗੈਰਾ ਮਿਲਦੇ ਨਹੀਂਗੇ। ਇੱਕ ਚੀਜ਼ ਤੁਸੀਂ ਦੇਖ ਸਕਦੇ ਹੋ, ਐਡੀ ਵੱਡੀ ਗੱਡੀ ਹੋਣ ਦੇ ਬਾਵਜੂਦ ਵੀ ਆਪਾਂ ਨੂੰ ਸਿਰਫ ਇੱਕ ਵਿੰਡਸ਼ੀਲਡ ਵਾਸ਼ਰ ਮਿਲਿਆ ਹੋਇਆ।
ਮਤਲਬ ਫਿਰ ਵੀ ਯਾਰ ਦੇਖ ਲਓ ਹਨਾ, ਗੱਡੀ ਜੇ ਵਿਕਣੀ ਆ ਤਾਂ ਵਿਕਣੀ ਹੋਈ ਆ। ਬਾਕੀ ਹੁਣ ਗੱਲ ਕਰਾਂ ਜੇ ਮੈਂ ਸਾਈਡ ਪ੍ਰੋਫਾਈਲ ਦੇ ਵਿੱਚੋਂ, ਆਪਾਂ ਨੂੰ ਬ੍ਰਿਜਸਟੋਨ ਦੇ ਇਹਦੇ ਵਿੱਚ ਡਾਇਮੰਡ ਕੱਟ ਅਲੋਏ ਵੀਲ ਮਿਲ ਜਾਂਦੇ ਨੇ। ਟਾਇਰ ਸਾਈਜ਼ ਦੀ ਜੇ ਮੈਂ ਗੱਲ ਕਰਾਂ, 235 65 R17, 17 inch ਦੇ ਆਪਾਂ ਨੂੰ ਇਹਦੇ ਵਿੱਚ ਅਲੋਏ ਵੀਲ ਮਿਲ ਜਾਂਦੇ ਨੇ। ਫਰੰਟ ਆਪਣੀ ਡਿਸਕ ਆ, ਰੀਅਰ ਆਪਣੀ ਡਰਮ ਬ੍ਰੇਕ ਆ ਗਈ। ਥੱਲੇ ਆਪਾਂ ਗੱਲ ਕਰੀਏ, ਆਪਣੇ ਕੋਲ ਸਾਈਡ ਸਟੈਪਰ ਆ ਗਿਆ। ORVM ਆਪਣੇ ਕੋਲ ਇੱਧਰ ਆ ਗਏ। ਦੇਖ ਲਓ, ਇਹ 20 ਲੱਖ ਦੀ ਗੱਡੀ ਆ। ਇੰਡੀਕੇਟਰ ਨੇ ਉਹ ਹਜੇ ਵੀ ਆਪਣੇ ਫੈਂਡਰ ਦੇ ਉੱਤੇ ਨੇ। ਜੇ ਮੈਂ ਗੱਲ ਕਰਾਂ ਨਾ ਹਾਈਟ ਦੇ ਵਿੱਚ, ਫੋਰਚੂਨਰ ਤੋਂ ਵੀ ਵੱਡੀ ਆ ਆਪਣੀ। ਉੱਪਰ ਗੱਲ ਕਰੀਏ, ਉੱਪਰ ਆਪਾਂ ਨੂੰ ਰੂਫ ਰੇਲਸ ਮਿਲ ਗਿਆ, ਆਪਾਂ ਨੂੰ ਐਂਟੀਨਾ ਇੱਧਰ ਮਿਲ ਗਿਆ। ਗਰਾਊਂਡ ਕਲੀਅਰੈਂਸ ਦੀ ਜੇ ਮੈਂ ਗੱਲ ਕਰਾਂ, 209 mm ਦੇ ਨੀਅਰ ਅਬਾਊਟ ਆਪਣੀ ਗਰਾਊਂਡ ਕਲੀਅਰੈਂਸ ਆ। ਇੱਧਰਲੇ ਪਾਸੇ ਆਪਣੇ ਇਹਦੇ ਕੋਲ ਯੂਰੀਆ ਪੈਂਦਾ ਤੇ ਜਿਵੇਂ ਮੈਂ ਗੱਲ ਕਰਾਂ ਆਪਣੀ ਇਹਦੀ ਇੱਕ ਸਾਈਡ ਤੇ ਤਾਂ ਨੋਜ਼ਲ ਹੈਗੀ ਆ, ਆਪਾਂ ਨੂੰ ਦੂਸਰੀ ਸਾਈਡ ਵੀ ਮਿਲ ਜਾਂਦੀ ਆ, ਫਿਊਲ ਪੈ ਜਾਂਦਾ। ਫਿਊਲ ਟੈਂਕ ਕੈਪੈਸਿਟੀ ਦੀ ਜੇ ਮੈਂ ਗੱਲ ਕਰਾਂ, ਇਹਦੇ ਵਿੱਚ ਆਪਣੀ 60 ਲੀਟਰ ਦੀ ਫਿਊਲ ਟੈਂਕ ਕੈਪੈਸਿਟੀ ਆਉਂਦੀ ਆ। ਐਦਾਂ ਦਾ ਕੁਝ ਆਪਣਾ ਸਾਰਾ ਇਹਦਾ ਰੀਅਰ ਟੇਲ ਲਾਈਟ ਦਾ ਸੈਟਅਪ ਆ, ਆਪਣਾ LED ਦੇ ਵਿੱਚ ਆ ਸਾਰਾ। ਇਹ ਆਪਣਾ ਜਿਹੜਾ ਪਾਰਟ ਹੈ ਆਪਣਾ ਵਰਕਿੰਗ ਨਹੀਂਗਾ, ਮਤਲਬ ਇਹ ਐਜ਼ ਅ ਸ਼ੋਅ ਨੂੰ ਰੱਖਿਆ ਹੋਇਆ, ਬਟ ਇਹ ਸਾਰਾ ਪਾਰਟ ਆਪਣਾ ਜਿਹੜਾ ਵਰਕਿੰਗ ਆ। ਰੀਅਰ ਦੇ ਵਿੱਚੋਂ ਜੇ ਮੈਂ ਗੱਲ ਕਰਾਂ ਨਾ, ਐਡੀ ਮਤਲਬ ਮੇਰੀ ਹਾਈਟ ਨਾ 6 ਫੁੱਟ ਆ, 6 ਫੁੱਟ ਨੂੰ ਵੀ ਟੱਪ ਰਹੀ ਆ, ਐਡੀ ਉੱਚੀ ਆ। ਰੀਅਰ ਵਾਸ਼ਰ ਆਪਾਂ ਨੂੰ ਇੱਥੇ ਮਿਲ ਜਾਂਦਾ। ਆਪਾਂ ਨੂੰ ਸਪੋਇਲਰ ਦਾ ਦਿੱਤਾ ਹੋਇਆ ਇਹਨਾਂ ਨੇ। ਆਪਾਂ ਨੂੰ ਡੀਫੋਗਰ ਆ ਗਿਆ, ਹਾਈ ਮਾਊਂਟ ਸਟਾਪ ਲੈਂਪ ਆ ਗਿਆ, ਵਾਈਪਰ ਆ ਗਿਆ ਆਪਣੇ ਕੋਲ। ਬਾਕੀ ਇੱਧਰਲੇ ਪਾਸੇ ਆਪਾਂ ਗੱਲ ਕਰੀਏ, ਥੋੜੀ ਜਿਹੀ ਇਹਨਾਂ ਨੇ ਪਿਆਨੋ ਬਲੈਕ ਫਿਨਿਸ਼ ਦੇ ਵਿੱਚ ਆਪਾਂ ਨੂੰ ਥੋੜੀ ਜਿਹੀ ਮਤਲਬ ਪਲੇਟ ਟਾਈਪ ਦਿੱਤੀ ਹੋਈ ਹੈ। ਟਵਿਨ ਸਪੀਕ ਆਪਣੇ ਕੋਲ ਲੋਗੋ ਆ ਗਿਆ ਇਹਦੇ ਵਿੱਚ, ਸਕਾਰਪੀਓ ਦੀ ਬੈਜਿੰਗ ਆ ਗਈ, ਆਪਣੇ ਕੋਲ ਹਿੰਜਿਸ ਆ ਗਈਆਂ। ਆ ਦੇਖੋ, ਹਿੰਜਿਸ ਵਿਜ਼ੀਬਲ ਨੇ ਨਾਲੇ। ਤੇ ਆਪਣੇ ਰੀਅਰ ਦੇ ਵਿੱਚ ਇਹਦੇ ਆਪਣੇ ਕੋਲ ਦੋ ਪਾਰਕਿੰਗ ਸੈਂਸਰ ਆ ਗਏ। ਯਾਰ ਪਿਛਲੀ ਜੇ ਮੈਂ ਗੱਲ ਕਰਾਂ ਬੂਟ ਸਪੇਸ ਤਾਂ ਇਹਦੇ ਵਿੱਚ ਨਾ ਦੇ ਬਰਾਬਰ ਆ। ਜੇ ਸੀਟਾਂ ਰਿਕਲਾਈਨ ਕਰਨੀ ਹੋਣ, ਇੱਥੋਂ ਰਿਕਲਾਈਨ ਹੋ ਜਾਂਦੀਆਂ ਨੇ, ਐਵੇਂ ਆਪਣੀ ਰਿਕਲਾਈਨ ਹੋ ਜਾਂਦੀਆਂ ਨੇ। 70 ਲੀਟਰ ਦੇ ਰਾਉਂਡ ਦਾ ਆਪਣਾ ਬੂਟ ਸਪੇਸ ਬਣ ਜਾਂਦਾ। ਬਾਕੀ ਆਪਣੀ ਬਾਹਰੋਂ ਤਾਂ ਗੱਡੀ ਇੱਦਾਂ ਦੀ ਸੀਗੀ। ਹੁਣ ਚੱਲਦੇ ਹਾਂ ਆਪਾਂ ਇੱਕ ਵਾਰ ਇਹਦੇ ਇੰਟੀਰੀਅਰ ਦੇ ਵਿੱਚ। ਬੀਜ ਦੇ ਵਿੱਚ ਇਹਦਾ ਇੰਟੀਰੀਅਰ ਮਿਲ ਜਾਂਦਾ। ਡੋਰ ਪੈਨਲ ਦੀ ਗੱਲ ਕਰੀਏ, ਆਲ ਫੋਰ ਆਪਣੀ ਪਾਵਰ ਵਿੰਡੋਜ਼ ਨੇ। ਵਨ ਟੱਚ ਅਪ ਤੇ ਵਨ ਟੱਚ ਡਾਊਨ ਆਪਾਂ ਨੂੰ ਸਿਰਫ ਡਰਾਈਵਰ ਸਾਈਡ ਵਿੰਡੋ ਮਿਲਦੀ ਆ। ਆਲ ਫੋਰ ਪਾਵਰ ਵਿੰਡੋਜ਼ ਆ ਗਈਆਂ। ਪਾਵਰ ਵਿੰਡੋ ਲੋਕ ਬਟਨ ਆਪਣੇ ਕੋਲ ਇੱਧਰ ਆ ਗਿਆ। ਮੈਟ ਬਲੈਕ ਦੇ ਵਿੱਚ ਇਹਦੇ ਆਪਣੇ ਡੋਰ ਹੈਂਡਲਸ ਆ ਗਏ। ਡੋਰ ਹੈਂਡਲ ਤੇ ਦੇਖੋ ਯਾਰ, 20 ਲੱਖ ਦੇ ਹਿਸਾਬ ਤੋਂ ਨਾ ਲੱਗਦੇ ਨਹੀਂਗੇ। ਬਾਕੀ ਇੱਧਰਲੇ ਪਾਸੇ ਆਪਾਂ ਗੱਲ ਕਰੀਏ, ਇਹਨਾਂ ਨੇ ਥੋੜੀ ਗਲੋਸੀ ਟਾਈਪ ਦੀ ਪਲੇਟ ਜਿਹੀ ਦਿੱਤੀ ਹੋਈ ਹੈ ਯਾਰ ਥੋੜਾ। ਬਾਕੀ ਫਿਟ ਐਂਡ ਫਿਨਿਸ਼ ਦੇਖੋ, ਇੱਥੋਂ ਪਤਾ ਲੱਗਦਾ ਮਹਿੰਦਰਾ ਦੀ ਗੱਡੀਆਂ ਦਾ। ਬਟ ਫਿਰ ਵੀ ਯਾਰ ਜਿਹੜੀ ਇਹਨਾਂ ਦੀ ਐਨ ਵਗੈਰਾ ਆ, ਉਹਦੇ ਵਿੱਚ ਫਿਟ ਐਂਡ ਫਿਨਿਸ਼ ਤਾਂ ਬਹੁਤ ਵਧੀਆ। ਬਾਕੀ ਆਪਾਂ ਹਾਈਟ ਐਡਜਸਟੇਬਲ ਸੀਟ ਆ ਗਈ ਆਪਣੇ ਕੋਲ, ਰਿਕਲਾਈਨ, ਡਿਕਲਾਈਨ, ਅੱਗੇ ਪਿੱਛੇ 6 ਵੇ ਆਪਾਂ ਇਹਨੂੰ ਸੀਟ ਨੂੰ ਐਡਜਸਟ ਕਰ ਸਕਦੇ ਹਾਂ ਆਪਣੇ ਹਿਸਾਬ ਤੋਂ। ਕਿ ਯਾਰ ਐਦਾਂ ਦਾ ਕੁਝ ਆਪਣਾ ਇਹਦਾ ਇੰਟੀਰੀਅਰ ਆ। ਜੇ ਮੈਂ ਇੰਟੀਰੀਅਰ ਦੀ ਗੱਲ ਕਰ ਹੀ ਰਿਹਾ ਹੁਣ, ਆਪਣਾ ਸਾਰਾ ਡੂਅਲ ਟੋਨ ਦੇ ਵਿੱਚ ਇੰਟੀਰੀਅਰ ਆ ਗਿਆ, ਬਲੈਕ ਤੇ ਆਪਣਾ ਬੀਜ ਦਾ ਕੰਬੀਨੇਸ਼ਨ ਆ। ਸਾਈਡ ਦੇ ਵਿੱਚੋਂ ਜੇ ਮੈਂ ਗੱਲ ਕਰਾਂ, ਆਪਣੇ ORVM ਇਲੈਕਟ੍ਰੀਕਲੀ ਐਡਜਸਟੇਬਲ ਨੇ, ਫੋਲਡੇਬਲ ਨਹੀਂ ਮਿਲਦੇ। ਆਪਾਂ ਇੱਥੋਂ ਐਡਜਸਟ ਕਰ ਸਕਦੇ ਹਾਂ ਆਪਣੇ ORVM। Headlight leveller ਆਪਣੇ ਕੋਲ ਇੱਧਰਲੇ ਪਾਸੇ ਆ ਗਿਆ। ਆਪਣਾ ਜਿਵੇਂ ਫਿਊਲ ਲਿਡ ਓਪਨ ਕਰਨੀ ਹੋਵੇ, ਉਹਦਾ ਬਟਨ ਆਪਣੇ ਕੋਲ ਇੱਧਰ ਆ। ਆਪਾਂ ਨੂੰ ਇਦਾਂ ਦਾ ਕੁਛ ਇਹਦਾ ਸਟੀਅਰਿੰਗ ਵੀਲ ਮਿਲ ਜਾਂਦਾ। ਜਿੱਧਰਲੇ ਪਾਸੇ, ਇੱਧਰਲੇ ਪਾਸੇ ਆਪਣੇ ਕੋਲ ਸਾਰੇ ਇਹਦੇ ਇਨਫੋਟੇਨਮੈਂਟ ਕੰਟਰੋਲ ਆ ਗਿਆ, ਇੱਧਰਲੇ ਪਾਸੇ ਆਪਣੇ ਕੋਲ ਇਹਦੇ ਕਰੂਜ਼ ਕੰਟਰੋਲ ਵਗੈਰਾ ਦੇ ਰਿਲੇਟਡ। ਇਦਾਂ ਦੀ ਆਪਣੀ ਕੁਛ ਇਹਦੀ MID ਆ, ਜਿਹਦੇ ਵਿੱਚ ਆਪਾਂ ਨੂੰ 7000 ਤੱਕ ਦੀ ਟੈਕੋਮੀਟਰ ਦੀ ਮਾਰਕਿੰਗ ਮਿਲ ਜਾਂਦੀ ਹੈ, 180 ਤੱਕ ਦੀ ਆਪਾਂ ਨੂੰ ਸਪੀਡ ਦੀ ਮਾਰਕਿੰਗ ਮਿਲ ਜਾਂਦੀ ਹੈ। ਛੋਟੀ ਜਿਹੀ ਆਪਾਂ ਨੂੰ MID ਮਿਲ ਜਾਂਦੀ ਹੈ, ਜਿਹਦੇ ਵਿੱਚ ਇੱਕ ਪਾਸੇ ਆਪਣਾ ਇੰਜਨ ਟੈਂਪਰੇਚਰ ਆ ਤੇ ਇੱਕ ਪਾਸੇ ਆਪਣਾ ਫਿਊਲ ਵਗੈਰਾ ਦਾ। ਬਾਕੀ ਥੱਲੇ ਮੇਰੇ ਹਿਸਾਬ ਤੋਂ ਜਿਹੜੀ ਸੈਂਟਰ ਦੇ ਵਿੱਚ ਨਾ ਜਗ੍ਹਾ ਛੱਡੀ ਹੋਈ ਆ, ਇਹਦੇ ਵਿੱਚ ਆਪਣੇ ਗੀਅਰ ਵਗੈਰਾ ਸ਼ੋ ਹੁੰਦੇ ਨੇ।
ਬਾਕੀ ਇਹਦੇ ਵਿੱਚ ਇਧਰਲੇ ਪਾਸੇ ਆਪਣੇ ਵਾਈਪਰ ਕੰਟਰੋਲਸ ਆ ਗਏ, ਇਧਰਲੇ ਪਾਸੇ ਆਪਣੇ ਕੋਲ ਇਹਦੇ ਹੈਡਲਾਈਟ ਕੰਟਰੋਲਸ ਆ ਗਏ। ਹੈਡਲੈਂਪ ਦੀ ਗੱਲ ਕਰਾਂ, ਆਪਣੇ ਆਟੋਮੈਟਿਕ ਨਹੀਂ ਆਉਂਦੇ ਇਹਦੇ ਵਿੱਚ। ਇੱਥੇ ਆਪਣੇ ਕੋਲ ਇਹਦੇ ਏਸੀ ਵੈਂਟਸ ਆ ਗਏ, ਆਪਾਂ ਇੱਥੋਂ ਐਡਜਸਟ ਕਰ ਸਕਦੇ ਹਾਂ। 10 ਇੰਚ ਦੇ ਅਰਾਊਂਡ ਇਹਦੀ ਆਪਣੀ ਜਿਹੜੀ ਇਨਫੋਟੇਨਮੈਂਟ ਸਕਰੀਨ ਆ, ਮਹਿੰਦਰਾ ਦੀ ਜਿਵੇਂ ਗੱਲ ਕਰਾਂ ਕੰਪਨੀ ਦੀ ਆ। ਬਾਕੀ ਯਾਰ ਸਾਰਿਆਂ ਦਾ ਆਪਣਾ ਆਪਣਾ ਓਪੀਨੀਅਨ ਆ, ਕਈਆਂ ਨੂੰ ਇਹ ਚੀਜ਼ ਵਧੀਆ ਵੀ ਲੱਗਦੀ ਆ, ਕਈਆਂ ਨੂੰ ਵਧੀਆ ਵੀ ਨਹੀਂ ਲੱਗਦੀ। ਥੱਲੇ ਆਪਣੇ ਕੋਲ ਏਸੀ ਯੂਨਿਟ ਇੱਦਾਂ ਦੀ ਆ ਗਈ। ਏਸੀ ਦੀ ਗੱਲ ਕਰਾਂ ਮੈਂ ਆਪਣਾ, ਆਟੋਮੈਟਿਕ ਇਹਦੇ ਵਿੱਚ ਏਸੀ ਮਿਲ ਜਾਂਦਾ। ਇਧਰੋਂ ਆਪਾਂ ਟੈਂਪਰੇਚਰ ਵਗੈਰਾ ਐਡਜਸਟ ਕਰ ਸਕਦੇ ਹਾਂ, ਇਧਰੋਂ ਆਪਾਂ ਫੈਨ ਸਪੀਡ ਵਗੈਰਾ ਐਡਜਸਟ ਕਰ ਸਕਦੇ ਹਾਂ, ਮੋਡਸ ਵਗੈਰਾ ਆਪਾਂ ਇੱਥੋਂ ਐਡਜਸਟ ਕਰ ਸਕਦੇ ਹਾਂ। ਏਸੀ ਦਾ ਬਟਨ ਆਪਣੇ ਕੋਲ ਇੱਧਰ ਆ। ਬਾਕੀ ਸਟਾਰਟ ਲੈਂਪ ਦਾ ਬਟਨ ਆਪਣੇ ਕੋਲ ਇੱਧਰ ਆ ਗਿਆ ਤੇ ਆਈਡਲ ਸਟਾਰਟ ਸਟਾਪ ਦਾ ਬਟਨ ਵੀ ਆਪਣੇ ਨੂੰ ਇੱਧਰ ਮਿਲ ਜਾਂਦਾ। ਬਾਕੀ ਇਹ ਸਾਰਾ ਪਾਰਟ ਨਾ ਥੋੜਾ ਇਹਨਾਂ ਨੇ ਵੁਡਨ ਟੱਚ ਦੇ ਵਿੱਚ ਦਿੱਤਾ ਹੋਇਆ। 12 ਵੀ ਸੌਕਟ ਆਪਣੇ ਕੋਲ ਇੱਧਰ ਆ ਗਿਆ। 6 ਸਪੀਡ ਆਪਾਂ ਨੂੰ ਇਹਦੇ ਵਿੱਚ ਮੈਨੂਅਲ ਟਰਾਂਸਮਿਸ਼ਨ ਮਿਲ ਜਾਂਦਾ। ਥੋੜੀ ਸਪੇਸ ਆਪਾਂ ਨੂੰ ਇੱਥੇ ਦਿੱਤੀ ਆ, ਮੈਨੂਅਲ ਆਪਾਂ ਨੂੰ ਇਹਦੇ ਵਿੱਚ ਹੈਂਡ ਬ੍ਰੇਕ ਮਿਲ ਜਾਂਦੀ ਆ। ਥੋੜੀ ਸਪੇਸ ਇੱਥੇ ਦਿੱਤੀ ਹੋਈ ਆ ਇਹਨਾਂ ਨੇ। ਗਲਵ ਬਾਕਸ ਆਪਣਾ ਇੱਥੇ ਆ ਗਿਆ। ਬਾਕੀ ਸਕੋਰਪੀਓ ਦੀ ਬੈਜਿੰਗ ਆਪਣੇ ਕੋਲ ਇੱਧਰਲੇ ਪਾਸੇ ਆ ਗਈ ਯਾਰ। ਮੈਨੂਅਲ ਇਹਦੇ ਵਿੱਚ ਆਪਾਂ ਨੂੰ IRVM ਮਿਲ ਜਾਂਦਾ। ਇੱਥੇ ਆਪਣੇ ਕੋਲ ਸਨਗਲਾਸ ਹੋਲਡਰ ਆ ਗਿਆ। ਜਿਹੜਾ ਆਪਣਾ ਕੋ ਡਰਾਈਵਰ ਸਾਈਡ ਸਨਵਾਈਜ਼ਰ ਹੈ, ਵਿਦ ਮਿਰਰ ਆ। ਯਾਰ ਬਾਹਲਾ ਟਿੱਡਾ ਜਿਹਾ ਨਹੀਂ ਮਿਰਰ ਦੇ ਰੱਖਿਆ ਇਹਨਾਂ ਨੇ, ਟਿੱਡਾ ਇਨ ਦਾ ਸੈਂਸ ਛੋਟਾ ਜਿਹਾ ਦੇ ਰੱਖਿਆ ਬਿਲਕੁਲ। ਆਪਣਾ ਜਿਹੜਾ ਡਰਾਈਵਰ ਸਾਈਡ ਆ, ਇਹ ਆਪਣਾ ਟਿਕਟ ਹੋਲਡਰ ਵੀ ਨਹੀਂ ਆਉਂਦਾ, ਇਹ ਤਾਂ ਬਸ ਸਿੰਪਲ ਹੀ ਦਿੱਤਾ ਹੋਇਆ ਇਹਨਾਂ ਨੇ ਸਨਵਾਈਜ਼ਰ। ਇਹਦੇ ਵਿੱਚ ਆਪਣੇ ਦੋ ਏਅਰ ਬੈਗ ਆਉਂਦੇ ਨੇ। ਆਪਣੇ ਸਪੀਕਰ ਸਿਸਟਮ ਦੀ ਗੱਲ ਕਰਾਂ, ਚਾਰ ਇਹਦੇ ਵਿੱਚ ਸਪੀਕਰ ਨੇ, ਦੋ ਆਪਣੇ ਫਰੰਟ ਡੋਰਾਂ ਦੇ ਵਿੱਚ ਤੇ ਦੋ ਆਪਣੇ ਜਿਵੇਂ ਪਿੱਛੇ ਡਿੱਗੀ ਦਾ ਗੇਟ ਨਹੀਂਗਾ ਉਹਦੇ ਵਿੱਚ ਆਉਂਦੇ ਨੇ। ਕਿ ਜਿਹੜੀ ਮੈਨੂੰ ਸਭ ਤੋਂ ਘੈਂਟ ਚੀਜ਼ ਲੱਗੀ ਨਾ, ਇਹਦੇ ਵਿੱਚ ਆਪਾਂ ਨੂੰ ਇੱਥੇ ਮਤਲਬ ਡਰਾਈਵਰ ਸਾਈਡ ਆਪਣੀ ਆਰਮ ਰੈਸਟ, ਡਰਾਈਵਰ ਨੂੰ ਆਪਣੀ ਆਰਮ ਰੈਸਟ ਮਿਲ ਜਾਂਦੀ ਆ ਤੇ ਕੋ ਡਰਾਈਵਰ ਸਾਈਡ ਬੰਦਾ ਆਪਣੀ ਮਤਲਬ ਆਰਮ ਰੈਸਟ ਨਾਲ ਐਡਜਸਟ ਕਰ ਸਕਦਾ। ਬਾਕੀ ਸਟੀਅਰਿੰਗ ਵੀਲ ਐਡਜਸਟਮੈਂਟ ਦੀ ਜੇ ਮੈਂ ਗੱਲ ਕਰਾਂ, ਆਪਣਾ ਇਹਦੇ ਵਿੱਚ ਟਿਲਟ, ਕੱਲੀ ਟਿਲਟ ਐਡਜਸਟਮੈਂਟ ਮਿਲਦੀ ਆ, ਟੈਲੀਸਕੋਪਿੰਗ ਨਹੀਂ ਮਿਲਦੀ ਆਪਾਂ ਨੂੰ। ਯਾਰ ਇਹ ਗੱਡੀ ਨਾ ਸਿਰਫ ਆਪਣੇ ਰੁਤਬੇ ਦੇ ਨਾਂ ਨੂੰ ਵਿਕਦੀ ਆ, ਇੰਨੀ ਘੈਂਟ। ਮੈਂ ਸਿੱਧੀ ਗੱਲ ਦੱਸਾਂ, ਜਿਹੜੇ ਬੰਦੇ ਨੇ ਸਕਾਰਪੀਓ ਚਲਾ ਲਈ ਨਾ, ਉਹ ਹੋਰ ਕਿਸੇ ਗੱਡੀ ਤੇ ਜਾਂਦਾ ਹੀ ਨਹੀਂ। ਬਟ ਪਰਸਨਲੀ ਮੈਂ ਮੇਰੇ ਹਿਸਾਬ ਤੋਂ ਦੱਸਾਂ, ਯਾਰ ਇਹ ਗੱਡੀ ਬਹੁਤ ਘੈਂਟ ਆ। ਬਾਕੀ ਹੁਣ ਚੱਲਦੇ ਆਪਾਂ ਇੱਕ ਵਾਰ ਇਹਦੇ ਰੀਅਰ ਦੇ ਵਿੱਚ। ਪਿੱਛੇ ਵੀ ਜੇ ਮੈਂ ਗੱਲ ਕਰਾਂ, ਆਪਣੇ ਸੇਮ ਆਪਾਂ ਨੂੰ ਡੋਰ ਪੈਨਲ ਮਿਲ ਜਾਂਦਾ ਜਿੱਦਾਂ ਦਾ ਆਪਾਂ ਨੂੰ ਅੱਗੇ ਮਿਲਦਾ, ਤੇ ਇੱਥੇ ਆਪਾਂ ਨੂੰ ਥੋੜੀ ਜਿਹੀ ਇਹਨਾਂ ਨੇ ਸਪੇਸ ਦਿੱਤੀ ਹੈ, ਮੇਰੇ ਹਿਸਾਬ ਤੋਂ ਫੋਨ ਫੋਨ ਰੱਖਣ ਨੂੰ ਦਿੱਤੀ ਹੋਈ ਆ। ਥੱਲੇ ਆਪਣੇ ਕੋਲ ਇੱਕ ਬੋਟਲ ਹੋਲਡਰ ਆ ਗਿਆ। ਬਾਕੀ ਜਿਵੇਂ ਮੈਂ ਗੱਲ ਕਰ ਰਿਹਾ ਸੀਗਾ, ਇਹ ਆਪਣੀ ਨਾ ਕੈਪਟਨ ਸੀਟਾਂ ਵਾਲੀ ਆ, 6 ਸੀਟਰ ਕਹਿ ਲਈਏ ਆਪਾਂ। ਉਹ ਇਹਦੇ ਵਿੱਚ ਰੀਅਰ ਏਸੀ ਵੈਂਟਸ ਮਿਲ ਜਾਂਦੇ ਨੇ। ਥੱਲੇ ਆਪਾਂ ਨੂੰ ਥੋੜਾ ਸਪੇਸ ਮਿਲ ਜਾਂਦਾ। ਹੰਪ ਵਗੈਰਾ ਐਡਾ ਨਹੀਂਗਾ, ਮਤਲਬ ਠੀਕ ਆ, ਬਾਹਲਾ ਵੱਡਾ ਨਹੀਂਗਾ। ਤੇ ਆਪਾਂ ਜਿਵੇਂ ਗੱਲ ਕਰੀਏ, ਪਿੱਛੇ ਜਾਣ ਵਾਸਤੇ ਆਪਾਂ ਨੂੰ ਜਗ੍ਹਾ ਇੱਥੇ ਦਿੱਤੀ ਹੋਈ ਹੈ। ਐਦਾਂ ਦਾ ਕੁਝ ਆਪਾਂ ਨੂੰ ਇਹਦੇ ਰੀਅਰ ਦੇ ਵਿੱਚੋਂ ਡੈਸ਼ਬੋਰਡ ਲਾਤਾ ਹੈ ਕਿ ਰੀਅਰ ਦੇ ਵਿੱਚੋਂ ਆਪਾਂ ਨੂੰ ਐਦਾਂ ਦੀ ਕੁਝ ਇਹਦੀ ਸੀਟਾਂ ਮਿਲ ਜਾਂਦੀਆਂ ਨੇ। ਰੀਅਰ ਦੇ ਵਿੱਚ ਆਪਾਂ ਨੂੰ ਇਹਦੇ ਥਰਡ ਰੋ ਦੇ ਵਿੱਚ ਵੀ ਆਪਾਂ ਨੂੰ ਆਰਮ ਰੈਸਟ ਮਿਲ ਜਾਂਦਾ। ਮਤਲਬ ਕੰਫਰਟ ਮਹਿੰਦਰਾ ਨੇ ਕੀਤਾ ਆ, ਬਟ ਫਿਰ ਵੀ ਯਾਰ ਪਿਛਲੀ ਜਿਹੜੀ ਸੀਟ ਹੈ, ਇੱਥੇ ਬੱਚੇ ਹੀ ਬਹਿ ਸਕਦੇ ਨੇ, ਇਹ ਬੜੇ ਆ ਬਜ਼ੁਰਗ ਦਾ ਬਹਿਣਾ ਬਹੁਤ ਔਖਾ। ਬਾਕੀ ਇਦਾਂ ਦੀ ਕੁਝ ਆਪਣੀ ਮਹਿੰਦਰਾ ਕਲਾਸਿਕ S11 ਸੀਗੀ, ਜਿਹਦੀ ਵੀਡੀਓ ਆਪਣੀ ਇੱਥੇ ਤੱਕ ਸੀਗੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਆਪਣਾ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਜੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।